ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਸੀਗਾ ਨਨਕਾਣਾ ਸਾਹਿਬ ਦੂਜਾ ਦਿਨ। ਇੱਥੇ ਤੋਂ ਹੁਣ ਅਸੀਂ ਜਾਵਾਂਗੇ ਸੱਚਾ ਸੌਦਾ, ਉਸ ਤੋਂ ਬਾਅਦ ਜਾਵਾਂਗੇ ਹਸਨ ਅਬਦਾਲ, ਜਿਹੜਾ ਕਿ ਉਰੇ ਤੋਂ 400 ਕਿਲੋਮੀਟਰ ਦੀ ਦੂਰੀ ਤੇ। ਉਸ ਤੋਂ ਬਾਅਦ ਰਾਤ ਨੂੰ ਅਸੀਂ ਪਹੁੰਚਾਂਗੇ ਪੰਜਾ ਸਾਹਿਬ। ਤੇ ਹੁਣ ਤੁਹਾਨੂੰ ਅੱਜ ਦੇ ਜਾਂਦੀ ਵਾਰ ਦੇ ਜੋ ਉੱਥੇ ਨਨਕਾਣਾ ਸਾਹਿਬ ਦੇ ਦਰਸ਼ਨ ਕਰਵਾ ਦਿੰਦੇ ਗੁਰਦੁਆਰਾ ਸਾਹਿਬ ਦੇ। ਬਾਕੀ ਜਿਵੇਂ ਜਿਵੇਂ ਵੀ ਅਸੀਂ ਅੱਗੇ ਜਾਂਦੇ ਜਾਵਾਂਗੇ, ਤੁਹਾਨੂੰ ਨਾਲ ਦੀ ਨਾਲ ਉਹ ਗੁਰੂ ਧਾਮਾਂ ਦੇ ਸਾਰਿਆਂ ਦੇ ਦਰਸ਼ਨ ਕਰਾਈ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਚੱਲ ਪਿਆ ਜੀ ਨਨਕਾਣਾ ਸਾਹਿਬ ਤੋਂ।
ਨਨਕਾਣਾ ਸਾਹਿਬ ਤੋਂ ਤਿਆਰੀ ਆ, ਅੱਗੇ ਚੱਲਾਂਗੇ ਸੱਚਾ ਸੌਦਾ ਸਾਹਿਬ। ਸੱਚਾ ਸੌਦਾ, ਗੁਰੂਦੁਆਰਾ ਸੱਚਾ ਸੌਦਾ ਸਾਹਿਬ। ਉਸ ਤੋਂ ਬਾਅਦ ਪੰਜਾ ਸਾਹਿਬ, ਨਾਈਟ ਸਟੇ ਪੰਜਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਹਸਨ ਅਬਦਾਲ।
ਇੱਦਾਂ ਸਾਰੀ ਸੰਗਤ ਨੂੰ ਪਹਿਲਾਂ ਇਕੱਠੀ ਕਰਨਗੇ ਤੇ ਉਹਨਾਂ ਦੇ ਬੱਸ ਨੰਬਰਾਂ ਦੇ ਵਾਈਜ਼ ਉਹਨਾਂ ਨੂੰ ਖੜ੍ਹਾ ਕੇ ਇੱਕੋ ਵਾਰ 'ਚ ਸਾਰਿਆਂ ਨੂੰ ਬੱਸਾਂ ਦੇ ਵਿੱਚ ਬਿਠਾ ਕੇ ਫਿਰ ਅੱਗੇ ਜਿੱਥੇ ਵੀ ਜਾਣਾ ਉੱਥੇ ਲੈ ਚੱਲਣਗੇ।
1 ਤੋਂ 15 ਲੈ ਅੱਗੇ ਆ।
ਹਾਜ਼ਰੀਨ, ਸਾਡੀਆਂ ਬੱਸਾਂ ਤਿਆਰ ਬਰ ਤਿਆਰ ਖੜੀਆਂ ਨੇ।
ਹਾਜ਼ਰੀ।
ਹੁਣ ਇਹਨਾਂ ਵਿੱਚ ਅਸੀਂ ਬੈਠ ਜਾਣਾ ਤੇ ਅੱਗੇ ਦੀ ਹੋਣਗੀ ਸਾਡੀ ਰਵਾਨਗੀ। ਜਦ ਤੱਕ ਬੱਸ ਦੇ ਵਿੱਚ ਇੱਕ ਵੀ ਬੰਦਾ ਘੱਟ ਆ, ਤਦ ਤੱਕ ਬੱਸਾਂ ਨਹੀਂ ਤੁਰਨੀ ਹੈਗੀ। ਅਸੀਂ ਪਹੁੰਚ ਚੁੱਕੇ ਹਾਂ ਜੀ ਅੱਡੇ ਸੱਚਾ ਸੌਦਾ ਗੁਰਦੁਆਰਾ ਸਾਹਿਬ ਫਰੁੱਖਾਬਾਦ। ਉਰੇ ਥੋੜ੍ਹੇ ਟਾਈਮ ਲਈ ਬੱਸਾਂ ਰੁਕਣੀਆਂ ਨੇ, ਨਾਲ ਦੀ ਨਾਲ ਮੱਥਾ ਟੇਕਦੀ ਸਾਰੇ ਅੱਗੇ ਪੰਜਾ ਸਾਹਿਬ ਲਈ ਰਵਾਨਗੀ ਹੋ ਗਈ। ਲਓ ਜੀ, ਅਸੀਂ ਗੁਰਦੁਆਰਾ ਸੱਚਾ ਸੌਦਾ ਸਾਹਿਬ ਪਹੁੰਚ ਗਏ ਸੀਗੇ। ਆ ਸਾਡੇ ਬੰਦੇ ਦੇ ਇੱਕ ਬਜ਼ੁਰਗ ਗਲ ਪੈ ਗਏ, ਇਹ ਕਹਿੰਦਾ ਮੈਂ ਜਲਦੀ ਉਤਰਨਾ। ਬਾਬਾ ਕਹਿੰਦਾ।
ਕੌਣ ਕਹਿੰਦਾ ਜਲਦੀ ਉਤਰਨਾ?
ਆ ਕਹਿੰਦਾ।
ਨਾ ਯਾਰ।
ਨਾ ਬਈ, ਮੈਂ ਤਾਂ ਨਹੀਂ ਕਿਹਾ।
ਐ ਜੀ ਕੋਈ ਗੱਲ ਨਹੀਂ, ਉਹ ਬਾਬੇ ਨੇ
ਇਹ ਤਾਂ ਖੜੇ ਹੋਏ ਸੀ, ਬਾਬੇ ਨੇ ਜਲਦੀ ਉਤਰਨਾ ਸੀ।
ਹਾਂ, ਬਾਬਾ ਕਹਿੰਦਾ ਹੁਣ ਮੂਹਰੇ ਵਾਲੇ ਨੂੰ ਕਹਿੰਦਾ ਜਲਦੀ ਹੋ।
ਬਾਕੀ ਬਾਈ ਆਪਣੇ ਲਾਈਨ ਵਾਈਜ਼ ਉਤਰਨਾ ਚਾਹੀਦਾ, ਗਲਤੀ ਮੰਨਣੀ ਚਾਹੀਦੀ ਹੈ। ਅੱਛਾ। ਇਹ ਜੇ ਸਿਆਣਪ।
Seat number wise.
Seat number wise ਉਤਰਨਾ ਚਾਹੀਦਾ ਹੈ। ਆਹ ਦੇਖੋ ਜੀ, ਡਰੋਨ ਪੂਰੇ ਘੁੰਮਦੇ ਆ, ਕੋਈ ਚੱਕਰ ਹੀ ਨਹੀਂ। ਉਹ ਜੀ ਉਰੇ ਮੇਲੇ ਗੇਲੇ ਹੋ ਰਹੇ ਨੇ, ਮੀਡੀਆ ਵਾਲੇ ਪਹੁੰਚੇ ਹੋਏ ਨੇ, ਔਰ ਤਾਂ ਮਾੜੀਆਂ ਮੋਟੀਆਂ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ। ਲੋ ਜੀ, ਆਹ ਹੈਗਾ ਗੁਰਦੁਆਰਾ ਸੱਚਾ ਸੌਦਾ ਸਾਹਿਬ। ਹੋਰ ਜੀ, ਕੀ ਹਾਲ ਚਾਲ? ਲੋ ਜੀ, ਗੁਰਦੁਆਰਾ ਸੱਚਾ ਸੌਦਾ, ਗੁਰਦੁਆਰਾ ਸਾਹਿਬ ਦੇ ਅੰਦਰ ਤੋਂ ਦਰਸ਼ਨ ਕਰੋ ਜੀ।
ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਚਾਨਣ ਹੋਇਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਕ ਅੰਧੇਰੇ ਪਲੋਆ, ਤਾਰੇ ਛਕ।
ਇੱਧਰਲੇ ਪਾਸੇ ਸੱਚਖੰਡ ਬਣਿਆ ਹੋਇਆ ਜੀ। ਇਸ ਸਾਈਡ ਗੁਰੂ ਗ੍ਰੰਥ ਸਾਹਿਬ ਦਾ ਸੱਚਖੰਡ ਬਣਿਆ ਹੋਇਆ ਇੱਧਰ ਪਾਸੇ। ਲੋ ਜੀ, ਗੁਰਦੁਆਰਾ ਸਾਹਿਬ ਦੇ ਇੱਧਰ ਬਿਲਕੁਲ ਖੱਬੇ ਪਾਸੇ ਕੀਰਤਨ ਹੋ ਰਿਹਾ। ਲੋ ਜੀ, ਇਸ ਸਾਈਡ ਹੈਗਾ ਜੀ ਗੁਰਦੁਆਰਾ ਸੱਚਾ ਸੌਦਾ ਸਾਹਿਬ। ਇਹਦੇ ਨਾਲ ਹੀ ਇੱਧਰਲੇ ਪਾਸੇ ਲੰਗਰ ਹਾਲ ਬਣਿਆ ਹੋਇਆ। ਇੱਧਰ ਦੇ ਜਿਹੜੇ ਅਲੱਗ ਹੀ ਤਰੀਕੇ ਦੇ ਭਾਂਡੇ ਧੋਣ ਵਾਲੇ ਬਣਾਏ ਹੋਏ ਆ। ਆਹ ਬੈਠਣ ਵਾਸਤੇ ਬੈਂਚ ਬਣਾਏ ਹੋਏ ਨੇ ਪੱਕੇ ਉਹ। ਜਿਹੜੀ ਗੁਰਦੁਆਰਾ ਸਾਹਿਬ ਦੀ ਜਿਹੜੀ ਇਮਾਰਤ ਆ ਜੀ, ਇਹ ਦੇਖਣ ਨੂੰ ਕਾਫੀ ਸਾਲ ਪੁਰਾਣੀ ਲੱਗਦੀ ਹੈ। ਮਤਲਬ ਇੰਨਾ ਜ਼ਿਆਦਾ ਕੁਛ, ਜਿੰਨੇ ਵੀ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਕੁਛ ਵੀ ਇਹਦੇ ਵਿੱਚੋਂ ਇੰਨਾ ਚੇਂਜ ਨਹੀਂ ਕੀਤਾ। ਜਿੱਦਾਂ ਦੇ ਸੀਗੇ ਪਹਿਲਾਂ ਤੋਂ, ਉੱਦਾਂ ਹੀ ਰੱਖੇ ਹੋਏ ਨੇ। ਤੇ ਇਹਦੇ ਨਾਲ ਬਿਲਕੁਲ ਖੱਬੇ ਸਾਈਡ ਬਾਥਰੂਮ ਬਣੇ ਹੋਏ ਨੇ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈ ਜੀ। ਤੇ ਨਾਲ ਇੱਧਰਲੇ ਪਾਸੇ ਦਰਖਤ ਲੱਗੇ ਹੋਏ ਨੇ, ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਵਗੈਰਾ ਲਗਾਏ ਹੋਏ ਨੇ। ਲੋ ਜੀ, ਅਸੀਂ ਨੇ ਦਰਸ਼ਨ ਕਰਕੇ ਲੰਗਰ ਪਾਣੀ ਛਕ ਲਿਆ। ਉਸ ਤੋਂ ਬਾਅਦ ਹੁਣ ਇਸ ਤੋਂ ਬਾਅਦ ਜਾਵਾਂਗੇ ਪੰਜਾ ਸਾਹਿਬ, ਜੋ ਕਿ ਇੱਥੇ ਤੋਂ 6 ਘੰਟੇ ਦੀ ਦੂਰੀ ਪਰ ਆ। ਬਾਕੀ ਜਾ ਕੇ ਪਤਾ ਲੱਗੂਗਾ, ਜਿੰਨਾ ਵੀ ਹੋਇਆ ਤੁਹਾਨੂੰ ਦੱਸਦੇ ਰਹਾਂਗੇ। ਮੈਡੀਕਲ ਕੈਂਪ, ਜ਼ਿਲ੍ਹਾ ਹੈਲਥ ਪਾਪੂਲੇਸ਼ਨ ਅਥਾਰਟੀ ਸ਼ੇਖੂਪੁਰ, ਸੱਚਾ ਸੌਦਾ। ਇੱਥੇ ਦੇਖੋ ਜੀ, ਮੈਡੀਕਲ ਕੈਂਪ ਲਗਾਇਆ ਹੋਇਆ।
ਲਓ ਵੀ, ਫਰੂਖਾਬਾਦ ਤੋਂ ਚੱਲੇ ਸੀਗੇ, ਤਕਰੀਬਨ ਹੋ ਗਏ ਆਪਾਂ ਨੂੰ ਚੱਲੇ ਨੂੰ 2-2.5 ਘੰਟੇ ਤੇ ਹੁਣ ਆਪਾਂ ਖੜੇ ਆ ਸਰਗੋਧੇ ਕੋਲੇ। ਆ ਸਾਹਮਣੇ ਜਿਹੜਾ ਰੋਡ ਹੈ, ਇਹ ਹੈਗਾ ਮੋਟਰਵੇ ਤੇ ਮੋਟਰਵੇ ਦੇ ਉੱਤੇ ਇਧਰਲੇ ਪਾਸੇ ਇੱਕ ਪਲਾਜ਼ਾ ਕਹਿ ਸਕਦੇ ਆ ਆਪਾਂ, ਪਲਾਜ਼ਾ ਟਾਈਪ ਹੈ। ਸੋ ਇੱਥੇ ਖੜੇ ਆ ਤੇ ਇੱਥੇ ਕਈ ਉਹ ਕਰਦਾ ਕਮੈਂਟ, ਕੀ ਕਹਿੰਦੇ, ਮੈਨੂੰ ਸ਼ਬਦ ਨਹੀਂ ਲੱਭ ਰਿਹਾ ਇੱਕ ਮਿੰਟ, ਮਾੜਾ ਜਿਹਾ। ਇੱਥੇ ਕਈ ਰੈਸਟੋਰੈਂਟ ਟਾਈਪ ਸ਼ਾਪ ਹੈਗੀਆਂ ਨੇ ਜਿੱਥੇ ਆਪਾਂ ਖੜ ਕੇ ਕੁਝ ਖਾ ਪੀ ਸਕਦੇ ਹਾਂ। ਸਰਗੋਧਾ ਸਿਰਫ ਇੱਥੋਂ 1 ਕਿਲੋਮੀਟਰ ਦੀ ਦੂਰੀ ਤੇ ਹੈ ਤੇ ਆਪਣਾ ਜਿਹੜਾ
ਯਾਰ, ਕਿੰਨਾ ਟਾਈਮ ਬੈਠੇ ਰਹਾਂਗੇ ਅਸੀਂ?
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਚੱਕਰ ਹੀ ਨਹੀਂ ਹੈਗਾ, ਦੇਖੋ ਮੂਹਰੇ ਬੈਠੇ ਆਪਾਂ ਡਰਾਈਵਰ ਕੋਲ।
ਸਾਡਾ ਜੀ 6 ਨੰਬਰ ਬੱਸ ਆ ਸਾਡੀ। ਆ ਰਿਫਰੈਸ਼ਮੈਂਟ ਮਿਲ ਗਈ, ਧੰਨਵਾਦ ਜੀ।
ਸੰਗਤ ਆਪਣੀ ਸਾਰੀ ਪਿੱਛੇ ਬੈਠੀ ਹੈ ਬਾਕੀ।
ਛਾਪਰ ਨਾ ਫੇਂਕੀ, ਛਾਪਰ ਲੈ ਆਏਗਾ ਵਾਪਸ।
ਲਓ ਜੀ, ਸ਼ਾਮ ਦੇ ਹੋ ਗਏ ਆ ਜੀ 7:15। ਅਸੀਂ ਤੁਰੇ ਸੀਗੇ ਗੁਰਦੁਆਰਾ ਸੱਚਾ ਸੌਦਾ ਤੋਂ 4:15 ਵਜੇ ਤੁਰੇ ਸੀਗੇ, 7:15, 7:30 ਹੋ ਗਏ। ਇੱਥੇ ਸਾਡੀ 5 ਮਿੰਟ ਦੀ ਸਟੇ ਆ ਇਸ ਜਗ੍ਹਾ ਤੇ।
ਉਹ ਦਿੱਤਾ ਸੀ ਭਰਾਵਾ ਗਾੜੀਓ, ਕਿਹਦੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਜਾ ਰਹੇ ਹਾਂ ਅੱਗੇ ਪੰਜਾ ਸਾਹਿਬ ਲਈ। ਹੁਣ ਦੇਖਦੇ ਹਾਂ ਉੱਥੇ ਹਜੇ ਮੈਨੂੰ ਲੱਗਦਾ 1 ਘੰਟਾ 1.5 ਘੰਟਾ ਹੋਰ ਅੱਗੇ ਰਸਤਾ ਹੋਰ ਹੋਊਗਾ। ਲੋ ਜੀ, ਰਾਤ ਦੇ ਵੱਜ ਗਈਆਂ 9:30 ਤੇ ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ।
ਸੈੱਲ ਮੁੰਡੇ ਦੇ ਹੋ ਗਏ ਪੂਰੇ, ORS ਦਾ ਘੋਲ ਰੱਖਿਆ ਵਾ ਨਾਲ, ਜਿੱਥੇ ਦੇਖਿਆ ਵੀ ਕਦੇ ਕੱਚ ਪੱਕ ਦੇ ਚੱਕ ਦੀ ਆ ਬੰਦੇ।
ਸੈੱਲ ਪੂਰੇ ਆ ਐਨ, ਅਸਲਾ ਨਾਲ ਆ ਆਪਣੇ ਕੋਲ। ਲੋ ਜੀ, ਹੁਣ ਆਪਾਂ ਅੰਦਰ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ। ਗੁਰਦੁਆਰਾ ਸਾਹਿਬ ਦੀ ਐਂਟਰੀ ਹੋ ਰਹੀ ਹੈ ਜੀ। ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ ਜੀ, ਗੁਰਦੁਆਰਾ ਪੰਜਾ ਸਾਹਿਬ।
ਤੁਸੀਂ ਬੰਦੇ ਬਣ ਗਏ ਯਾਰ, ਮੁੰਡੇ ਸੋਹਣਾ ਲੱਗਦਾ ਬੰਦਾ, ਸੋਹਣਾ ਲੱਗਦਾ।
ਜੀ ਆਪਾਂ ਗੁਰਦੁਆਰਾ ਪੰਜਾ ਸਾਹਿਬ ਪਹੁੰਚ ਗਏ ਸੀਗੇ ਜੀ ਤੇ ਅੱਜ ਦੇ ਬਲੌਗ ਦੀ ਆਪਾਂ ਕਰਦੇ ਹਾਂ ਇੱਥੇ ਹੀ ਸਮਾਪਤੀ। ਬਾਕੀ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੇ ਗੁਰਦੁਆਰਾ ਸਾਹਿਬ ਦਾ ਦਰਸ਼ਨ ਸਵੇਰੇ ਕਰਾਵਾਂਗੇ ਜੀ ਪੂਰੇ। ਸਤਿ ਸ਼੍ਰੀ ਅਕਾਲ ਜੀ।